ਲੁਧਿਆਣਾ ਦੇ ਗਿਆਸਪੁਰ ਇਲਾਕੇ ਵਿੱਚ ਖਾਲੀ ਪਲਾਟ ਇੱਕ ਇੱਕ ਨੀਲੇ ਰੰਗ ਦੇ ਡਰਮ ਦੇ ਵਿੱਚ ਰਸਿਆਂ ਨਾਲ ਬੰਨੀ ਹੋਈ ਇੱਕ ਵਿਅਕਤੀ ਦੀ ਲਾਸ਼ ਮਿਲਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਤੁਰੰਤ ਇਸ ਮਾਮਲੇ ਤੇ ਕਾਰਵਾਈ ਕਰਦੇ ਹੋਏ 36 ਘੰਟਿਆਂ ਦੇ ਅੰਦਰ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਇਸ ਮਾਮਲੇ ਦੇ ਵਿੱਚ ਪੁਲਿਸ ਨੇ 6 ਆਰੋਪੀਆਂ ਨੂੰ ਕਾਬੂ ਕੀਤਾ ਇਹਨਾਂ ਦੇ ਵਿੱਚ ਦੱਸਦੇ ਕਿ ਇੱਕ ਔਰਤ ਵੀ ਸ਼ਾਮਲ ਹੈ ਐਡੀਐਸਪੀ ਕਰਨਵੀਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਕੇ ਮਾਮਲੇ ਸੰਬੰਧੀ ਜਾਣਕਾਰੀ ਦਿੱਤੀ ਬੁੱਧਵਾਰ 25 ਜੂਨ ਦੀ ਦੇ ਦਿਨ ਇੱਕ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਗਿਆਸਪੁਰਾ ਚੌਂਕ ਦੇ ਨੇੜੇ ਖਾਲੀ ਪਲਾਟ ਦੇ ਵਿੱਚ ਲਵਾਰੀ ਸਾਲਤ ਦੇ ਵਿੱਚ ਇੱਕ ਨੀਲੇ ਡਰਮ ਦੇ ਵਿੱਚ ਬੰਦ ਕਰਕੇ ਜੋ ਰੱਖੀ ਹੋਈ ਸੀਗੀ ਉਹ ਪੁਲਿਸ ਦੇ ਬਰਾਮਦ ਕੀਤੀ ਇਤਲਾਹ ਹੋਣ ਤੇ ਪੁਲਿਸ ਨੇ ਅ ਅਨਨੋਨ ਬੰਦੇ ਦੇ ਉੱਤੇ ਮਰਡਰ ਦੀ ਐਫਆਈਆਰ ਰਜਿਸਟਰ ਕੀਤੀ ਕਤਲ ਦਾ ਪਰਚਾ ਦਰਜ ਹੋਇਆ ਤੇ ਵਿਦਨ 36 ਆਵਰਸ ਦੇ ਵਿੱਚ ਟ੍ਰੇਸ ਕਰਦੇ ਆ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਇਸ ਮੰਦਰ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਕਮਿਸ਼ਨਰੇਟ ਜੀ ਦੀ ਹਦਾਇਤਾਂ ਅਨੁਸਾਰ ਅਤੇ ਡੀਸੀਪੀ ਰੁਪਿੰਦਰ ਸਰ ਦੀ ਹਦਾਇਤਾਂ ਮੁਤਾਬਕ ਜਿਹੜੀ ਟੀਮ ਪੁਲਿਸ ਸਟੇਸ਼ਨ ਡਿਵੀਜ਼ਨ 6 ਦੀ ਤੇ ਸੇਫ ਪੰਜਾਬ ਸੇਫ ਸਿਟੀ ਲੁਧਿਆਣਾ ਦੀ ਟੀਮ ਬਣੀ ਸੀਗੀ ਉਹਨਾਂ ਨੇ ਬੜੀ ਮਿਹਨਤ ਨਾਲ ਇਹ ਕੰਮ ਕਰਦੇ ਆ ਇਸ ਮੁਕਦਮੇ ਦੇ ਵਿੱਚ 138/25 ਐਫ ਆਈ ਆਰ ਦੇ ਵਿੱਚ 6 ਦੋਸ਼ੀ ਜਿਹੜੇ ਹੈਗੇ ਨੇ ਉਹ ਟ੍ਰੇਸ ਕੀਤੇ ਤੇ ਉਹਨਾਂ ਦੀ ਅਰੈਸਟ ਪਾਈ ਇਹ ਦੋਸ਼ੀ ਹੈਗੇ ਨੇ ਫਾਗੂ ਪ੍ਰਸ਼ਾਦ, ਕੂਸ਼ਾ ਦੇਵੀ, ਨੀਰਜ ਕੁਮਾਰ, ਸੀਡੂ ਕੁਮਾਰ, ਜੈਵੀਰ, ਵਿਸ਼ਾਲ ਕੁਮਾਰ। ਇਹ ਸਾਰੇ ਜੋ ਹੈਗੇ ਨੇ ਉਹ ਪ੍ਰਵਾਸੀ ਲੇਬਰਰਸ ਨੇ ਜਿਹੜੇ ਕਿ ਲੁਧਿਆਣੇ ਦੇ ਵਿੱਚ ਦਿਹਾੜੀ ਦਾ ਕੰਮ ਕਰਦੇ ਸੀਗੇ। ਇਹ ਬਕੂਆ ਜਿਹੜਾ ਹੈਗਾ ਇਹ 23 ਤਰੀਕ ਦੀ ਵਾਰਦਾਤ ਹੈ। ਤੇ 23 ਤਰੀਕ ਨੂੰ ਮ੍ਰਿਤਕ ਦੀ ਆਈਡੈਂਟੀਟੀ ਜਿਹੜੀ ਹੈਗੀ ਉਹ ਹੈਗੀ ਮਨੋਜ ਕੁਮਾਰ ਚੌਧਰੀ ਉਰਫ ਰਾਜੂ। ਮ੍ਰਿਤਕ 23 ਤਰੀਕ ਨੂੰ ਦੋਸ਼ੀਆਂ ਦੇ ਘਰ ਜਾ ਕੇ ਅ ਰੂਪੀਨ ਦੇ ਵਿੱਚ ਆਪਣਾ ਖਾਣ ਪੀਣ ਕਰਨ ਅਤੇ ਦਾਰੂ ਵਗੈਰਾ ਪੀਣ ਵਾਸਤੇ ਉਹਨਾਂ ਦੇ ਕਮਰੇ ਦੇ ਵਿੱਚ ਜਿਹੜਾ ਕਿਰਾਏ ਤੇ ਕਮਰਾ ਲਿੱਤਾ ਹੋਇਆ ਸੀਗਾ ਉਹਨਾਂ ਨੇ ਗਲੀ ਨੰਬਰ 5 ਭਾਰਤੀ ਕਲੋਨੀ ਵਿਖੇ ਉੱਥੇ ਉਹ ਗਿਆ ਸੀਗਾ ਤੇ ਰਾਤ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਇਹਨਾਂ ਦਾ ਆਪਸੀ ਲੜਾਈ ਝਗੜਾ ਹੋਇਆ ਲੜਾਈ ਝਗੜੇ ਦੌਰਾਨ ਇਹਨਾਂ ਦੀ ਜਦੋਂ ਗੱਲਬਾਤ ਵਧ ਗਈ ਤਾਂ ਇਹਨਾਂ ਨੇ ਦੋਸ਼ੀਆਂ ਨੇ ਨੀਰਜ ਕੁਮਾਰ ਅਤੇ ਸਿੱਧੂ ਕੁਮਾਰ ਨੇ ਮ੍ਰਿਤਕ ਮਨੋਜ ਚੌਧਰੀ ਉੱਤੇ ਹਮਲਾ ਕੀਤਾ ਤੇ ਗੋਧੀਆਂ ਸੱਟਾਂ ਮਾਰ ਕੇ ਉਹਨੂੰ ਬੇਹੋਸ਼ ਹਾਲਤ ਦੇ ਵਿੱਚ ਉੱਥੇ ਹੀ ਛੱਡ ਦਿੱਤਾ ਜਿਹਦੇ ਨਾਲ ਉਹਦੀ ਮੌਕੇ ਤੇ ਉੱਥੇ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਇਹਨਾਂ ਨੇ ਕੁਝ ਟਾਈਮ ਤੱਕ ਆਪਣੀ ਕਸਟਡੀ ਦੇ ਵਿੱਚ ਹੀ ਬਾਡੀ ਨੂੰ ਉਹਨਾਂ ਨੇ ਲੁਕੋ ਕੇ ਰੱਖਿਆ। ਫਿਰ ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਨੇ ਉਹ ਬਾਡੀ ਨੂੰ ਪਲਾਸਟਿਕ ਦੇ ਲਫਾਫੇ ਦੇ ਵਿੱਚ ਪੈਕ ਕਰਕੇ ਨੀਲੇ ਰੰਗ ਦੇ ਡਰਮ ਦੇ ਵਿੱਚ ਪਾ ਕੇ ਇੱਕ ਈ-ਰਿਕਸ਼ਾ ਦੀ ਵਰਤੋਂ ਕਰਦੇ ਹੋਏ ਇਹਨਾਂ ਨੇ ਗਿਆਸਪੁਰਾ ਚੌਂਕੜ ਲੈ ਜਾ ਕੇ ਖਾਲੀ ਪਲਾਟ ਦੇ ਵਿੱਚ ਬਾਡੀ ਡੰਪ ਕਰ ਦਿੱਤੀ। ਇਸ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਪੁਲਿਸ ਨੇ ਜਰੂ CCTV ਫੁਟੇजेस ਲਈਆਂ ਤੇ ਆਲੇ ਦੁਆਲੇ ਦੇ ਲੋਕਾਂ ਤੋਂ ਬਿਆਨ ਲਏ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਆ ਜਿਹੜਾ ਈ ਰਿਕਸ਼ਾ ਚਾਲਕ ਸੀਗਾ ਉਹਦੀ ਆਇਡੈਂਟੀਟੀ ਸਾਨੂੰ ਪਤਾ ਲੱਗੀ ਉਹਦਾ ਨਾਮ ਸੀਗਾ ਰੋਹਿਤ ਕੁਮਾਰ ਜਿਹੜਾ ਈ ਰਿਕਸ਼ਾ ਚਲਾ ਰਿਹਾ ਸੀਗਾ ਰੋਹਿਤ ਕੁਮਾਰ ਦੇ ਬਿਆਨਾਂ ਦੇ ਉੱਤੇ ਰੋਹਿਤ ਕੁਮਾਰ ਦੇ ਆ ਆਇਡੈਂਟੀਟੀ ਸਨਾਕਸ ਦੇ ਉੱਤੇ ਇਹ ਜਿਹੜੇ ਬਾਕੀ ਦੋਸ਼ੀ ਹੈਗੇ ਨੇ ਇਹ ਟ੍ਰੇਸ ਹੋਏ ਅਤੇ ਉਹਨੇ ਸਾਰੀ ਡਿਟੇਲ ਦੱਸਿਆ ਵੀ ਇਹ ਕਿੰਨੇ ਵਜੇ ਬੋਡੀ ਨੂੰ ਉੱਥੇ ਖਾਲੀ ਪਲਾਟ ਦੇ ਵਿੱਚ ਲਿਆ ਕੇ ਡੰਪ ਕਰਕੇ ਗਏ ਸੋ ਇਹ ਬਹੁਤ ਵੱਡੀ ਸਫਲਤਾ ਜਿਹੜੀ ਹੈਗੀ ਲੁਧਿਆਣਾ ਕਮਿਸ਼ਨ ਪੁਲਿਸ ਨੂੰ حاصل ਹੋਈ ਹੈ ਕਿਉਂਕਿ ਇਹ ਸਿਰਫ 36 ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਸੇਫ ਸਿਟੀ ਦੇ ਕੈਮਰੇ ਲੱਗੇ ਹੋਏ ਨੇ ਉਹਨਾਂ ਦੀ ਵਰਤੋਂ ਕਰਦੇ ਹੋ ਉਹਨਾਂ ਦੀ ਹੈਲਪ ਲੈਂਦੇ ਹੋਏ ਇਹ ਕੇਸ ਨੂੰ ਟ੍ਰੇਸ ਕੀਤਾ ਗਿਆ ਜਿਹੜਾ ਕਿ ਇੱਕ ਬਲਾਈਂਡ ਮਰਡਰ ਕੇਸ ਹੈਗਾ ਤੇ ਇਹਦੇ ਵਿੱਚ ਇੱਕ ਬੰਦੇ ਦੀ ਬਹੁਤ ਹੀ ਬੇਰਹਿਮੀ ਨਾਲ ਡੈਥ ਹੋਈ ਸੀਗੀ ਉਹਦਾ ਕਤਲ ਹੋਇਆ ਸੀਗਾ ਤੇ ਉਹਨੂੰ ਪੈਕ ਕਰਕੇ ਪਲਾਸਟਿਕ ਦੇ ਲਫਾਫੇ ਦੇ ਵਿੱਚ ਉਹਦੀ ਬਾਡੀ ਨੂੰ ਰस्सੀਆਂ ਦੇ ਨਾਲ ਬੰਨ ਕੇ ਨੀਲੇ ਰੰਗ ਦੇ ਡਰਮ ਦੇ ਵਿੱਚ ਪਾ ਕੇ ਉਹ ਡੰਪ ਕੀਤਾ ਗਿਆ ਸੀ ਜਿਹੜਾ ਜਿਹੜੀ ਇਸ ਤੋਂ ਇਲਾਵਾ ਮੈਂ ਨਾ ਇਮੋਲਮੈਂਟ ਰਹੀ ਸੀ ਈ ਰਿਕਸ਼ਾ ਦੇ ਸੀ ਉਹਨੂੰ ਵੀ ਭੜੇ ਈ ਰਿਕਸ਼ਾ ਵਾਲਾ ਈ ਰਿਕਸ਼ਾ ਵਾਲਾ ਜਦੋਂ ਉਹਨਾਂ ਨੇ ਈ ਰਿਕਸ਼ਾ ਹਾਇਰ ਕੀਤਾ ਤਾਂ ਈ ਰਿਕਸ਼ਾ ਵਾਲੇ ਨੂੰ ਤਾਂ ਉਹਨਾਂ ਨੇ ਇਹ ਦੱਸਿਆ ਵੀ ਇਹ ਇੱਕ ਗਾਰਬੇਜ ਹੈ ਜਿਹਨੂੰ ਅਸੀਂ ਡੰਪ ਕਰਨ ਚੱਲੇ ਹਾਂ ਵੀ ਸਾਡੀ ਤੁਸੀਂ ਹੈਲਪ ਕਰੋ ਇਸ ਤੈਨੂੰ ਪੈਸੇ ਦੇ ਦੇਾਂਗੇ ਉੱਥੇ ਲਿਜਾਣ ਦੇ ਉਹਨੂੰ ਪਤਾ ਨਹੀਂ ਸੀਗਾ ਅਸੀਂ ਇਹ ਸਾਰੀ ਵੈਰੀਫਿਕੇਸ਼ਨ ਕਰੀ ਹੈ ਈ ਰਿਕਸ਼ਾ ਵਾਲਾ ਦੋਸ਼ੀਆਂ ਦੇ ਨਾਲ ਕਿਸੇ ਵੀ ਤਰੀਕੇ ਨਾਲ ਰਿਲੇਟਡ ਨਹੀਂ ਸੀ। ਨਾਈ ਉਹਨਾਂ ਨੂੰ ਜਾਣਦੇ ਸੀ। ਜਿਹੜੀ ਈ ਰਿਕਸ਼ਾ ਵਾਲਾ ਇਹਦੇ ਵਿੱਚ ਇਹ ਵਿਟਨੈਸ ਹੈ। ਇਹਦੇ ਵਿੱਚ ਜਿਹੜਾ ਨੀਰਜ ਕੁਮਾਰ ਤੇ ਸੀਡੂ ਕੁਮਾਰ ਉਹਦੇ ਨਾਲ ਬੈਠੇ ਸੀਗੇ ਜਿਹਦੀ ਉਮਰ 23 ਸਾਲ ਤੇ ਸੀਡੂ ਕੁਮਾਰ ਦੀ 20 ਸਾਲ ਹੈ। ਇਹ ਜਿਹੜੀ ਮਹਿਲਾ ਹੈ 우ਸ਼ਾ ਦੇਵੀ ਇਹ ਹੈਗੀ ਆ ਫਾਗੂ ਪ੍ਰਸਾਦ ਦੀ ਪਤਨੀ ਇਹ ਨੀਰਜ ਕੁਮਾਰ ਦੀ ਮਾਤਾ ਹੈ ਮਦਰ ਹੈ ਉਹਦੀ ਤੇ ਇਹਨੇ ਡੈਥ ਹੋਣ ਤੋਂ ਬਾਅਦ ਰੱਸੀ ਨਾਲ ਬੰਨਣ ਦੇ ਵਿੱਚ ਉਹਦੀ ਹੈਲਪ ਕਰੀ ਤੇ ਬੋਡੀ ਨੂੰ ਜਿਹੜਾ ਕਿ ਕਮਰਾ ਸੀਗਾ ਉਹ ਫਰਸਟ ਫਲੋਰ ਤੇ ਸੀ ਉੱਪਰਲੇ ਬਿਲਡਿੰਗ ਦੇ ਵਿੱਚ ਉੱਪਰ ਸੀਗਾ ਤੇ ਉਹ ਥੱਲੇ ਲਿਆਂਦੇ ਵਿੱਚ ਦੀ ਹੈਲਪ ਕਰੀ ਆਟੋ ਦੇ ਵਿੱਚ ਲੋਡ ਕਰਵਾਉਣ ਦੇ ਵਿੱਚ ਹੈਲਪ ਕਰੀ ਬੇਸਿਕਲੀ ਇਹਨਾਂ ਨੂੰ ਸਾਰੇ ਜਾਣਕਾਰੀ ਸੀਗੀ ਵੀ ਇਹ ਕਤਲ ਹੋਇਆ ਤੇ ਕਤਲ ਨੂੰ ਛੁਪਾਉਣ ਦੇ ਵਿੱਚ ਤੇ ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਵਿੱਚ ਜਿਹੜੀ ਇਹਨਾਂ ਨੇ ਉਹਦੇ ਨਾਲ ਸ਼ਮੂਲੀਅਤ ਪਾਈ ਇਸ ਕਰਕੇ ਉਹ ਦੋਸ਼ੀ ਇਸ ਮਟਰ ਕੇਸ ਦੇ ਵਿੱਚ ਬਣਾਈ ਦਾ ਸੀ ਇਹਨਾਂ ਨੇ ਰੂਮ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਰਦੇ ਸੀ ਕੁਝ ਨਹੀਂ ਇਹ ਜਿਵੇਂ ਕਿ ਤੁਹਾਨੂੰ ਦੱਸਿਆ ਵੀ 36 ਘੰਟਿਆਂ ਦੇ ਵਿੱਚ ਮਾਰਟਰੀਜ਼ ਹੋ ਗਿਆ ਤੇ ਉਹਨਾਂ ਦੀ ਅਰੈਸਟ ਜਿਹੜੀ ਆ ਉੱਥੇ ਹੀ ਪਾਈ ਗਈ ਹੈ ਗਲੀ ਨੰਬਰ 5 ਭਾਰਤੀ ਗਲੋਨੀ ਤੋਂ ਜਿੱਥੇ ਉਹਨਾਂ ਨੂੰ ਇਮੀਡੀਏਟਲੀ ਪੁਲਿਸ ਵੱਲੋਂ ਟ੍ਰੇਸ ਕਰਕੇ ਰੈਸਟ ਪਾਲੀ। ਸਰ ਕੋਈ ਨਾ ਯਾਤਰੀਕ ਪਾਰਟੀ ਕੋ ਨਕਾ ਸੀ ਨਾ। ਨਹੀਂ ਇੱਥੇ ਕਮਰੇ ਨੇ ਜਿਹੜੇ ਕਿ ਲੇਬਰਰਜ਼ ਨੂੰ ਕਿਰਾਏ ਤੇ ਦਿੱਤੇ ਜਾਂਦੇ ਨੇ ਤੇ ਉੱਥੇ ਹੀ ਉਹਨਾਂ ਦੇ ਵਿੱਚੋਂ ਇੱਕ ਕਮਰਾ ਇਹਨਾਂ ਦੇ ਕੋਲੇ ਦੋਸ਼ੀਆਂ ਦੇ ਕੋਲੇ ਹੈਗਾ ਸੀ। ਸਰ ਕੋਈ ਝਗੜਾਈ ਨਹੀਂ ਹੋਈ ਇਹਨਾਂ ਨਾਲ ਲੜਾਈ ਦਾ ਘਾਣ ਕੀ ਸੀ? ਦੂਰ ਦੂਰ ਜਿੰਨੇ। ਸਰ ਆਪ ਕਿਤੀ ਸੀ ਨਾ ਲੜਾਈ ਦਾ ਘਾਣ। ਹਾਂਜੀ ਹਾਂ ਸ਼ਰਾਬ ਵੀ ਪੀਤੀ ਹੋਈ ਸੀ ਤੇ ਇਹਨਾਂ ਦੇ ਆਪਸੀ ਬਹਿਸਵਾਜੀ ਵੀ ਹੋਈ ਜਿਹਦੇ ਦੌਰਾਨ ਕਾਰਨ ਨਹੀਂ ਹੈ ਜੇ ਸਾਹਮਣੇ ਆਇਆ ਵੀ ਕੀ ਹੈ ਸਿਰਫ ਉਹ ਰੂਟੀਨ ਦੇ ਵਿੱਚ ਜੋ ਗੱਲਾਂ ਨਾਰਮਲੀ ਆਪਸ ਦੇ ਵਿੱਚ ਬਹਿਸਵਾਜੀ ਹੁੰਦੀ। ਮੋਬਾਈਲ ਕੀ ਹੈਗੀ ਮਨੁਸ਼ੀ ਬੈਕਗ੍ਰਾਉਂ ਇਮਨੋਜ ਵੀ ਲਿਬਰਾ ਸੀਗਾ ਜਿਉਂ ਉਹਨਾਂ ਦੇ ਨਾਲ ਹੀ ਦਿਹਾੜੀ ਟੱਪਾ ਕਰ ਦਉਂਗਾ ਇਹ ਯੂਪੀ ਦੇ ਪ੍ਰਵਾਸੀ ਦਾ ਕੁਝ ਇਹਨਾਂ ਦੇ ਵਿੱਚੋਂ ਜਿਹੜਾ ਮਨੋਜ ਕੁਮਾਰ ਹੈ ਇਹ ਬਿਹਾਰ ਦਾ ਇਹਨਾਂ ਚ ਕੋਈ ਜੁਨਾਇ ਨਹੀਂ ਕਿ ਨਹੀਂ ਜੋ ਵਿਨਾਇਲ ਇਹਦੇ ਵਿੱਚੋਂ ਹਾਂ ਜੋਗਨਾਈਲ ਜੈ ਵੀਰ ਹੈ ਤੇ ਇੱਕ ਵਿਸ਼ਾਲ ਕੁਮਾਰ ਹੈ ਇਹ ਇਹ ਜਿਹੜੇ ਹੈਗੇ ਨੇ ਇਹਨਾਂ ਦੇ ਬ੍ਰਦਰ ਨੇ ਨੀਰਜ ਕੁਮਾਰ ਬੰਦੇ ਸਾਰੇ ਅਰੈਸਟ ਹੋ ਗਏ ਜੀ ਕੋਈ ਅਰੈਸਟ ਕਿੰਨੇ ਹੋ ਗਏ ਜੀ ਜਮ ਸਾਰੇ ਅਰੈਸਟ ਹੋ ਗਏ ਜੀ ਜੀ ਹਾਂ ਇਹ ਸਾਰੇ ਦੋਸ਼ੀੜੇ ਹੈਗੇ ਨੂੰ ਅਰੈਸਟ ਹੋ ਚੁੱਕੇ ਨੇ ਪਹਿਲਾਂ ਕੋਈ ਗ੍ਰੀਨਰ ਕੋੜੇਗਾ ਨਹੀਂ ਪਹਿਲਾਂ ਕੋਈ ਸਰ ਇਹ ਮੈਂ ਸੀਸੀਟੀਵੀ ਕੈਮਰੇ ਤੇ ਪੜੇਗਾ ਕਿੰਨੇ ਕਿ ਕੈਮਰੇ ਦੇ ਖੰਦ ਸੇਫ ਸਿਟੀ ਦੇ ਕੈਮਰੇਸ ਤੋਂ ਜਿਹੜੀ ਲੀਡ ਹੈਗੀ ਉਹ ਸਾਨੂੰ ਮਿਲੀ ਹੈ ਫੜੇ ਗਏ ਨੇ ਇਹ ਜਿਹੜਾ ਆਟੋ ਚਾਲਕ ਹੈ ਉਹਦੇ ਬਿਆਨ